ਅਸਲਪੁਰ ਦੀ ਟੀਮ ਹੈ, ਨਾਲ ਆਦਮਪੁਰੀ ਹੈ।
ਪਹਿਲੀ ਬਾਲ ਤੇ ਛੱਕਾ 5100 ਦਾ ਸੁੱਖੀ ਧੋਲੇ ਦਾ।
ਵੱਡੀ ਟੱਕਰ ਹੋ ਗਈ ਹੈ। ਪਹਿਲੀ ਬਾਲ ਪਈ ਹੈ, ਧੁੰਨਾ ਲੁਧਿਆਣੇ ਸ਼ਹਿਰ ਵਾਲਾ ਟਿਕਾਣੇ ਦੀ ਬਾਲ ਪਾਦੀ ਹੈ।
ਏ ਸਿਰਾ ਮਾਮਾ ਜੀ ਦੇ ਭਾਈ ਭੱਜਦੇ ਪਿੱਛੇ, ਪਰ ਰਨ 4 ਹੋਣਗੇ ਲੈਗ ਬਾਈ ਦੇ।
ਦੇਖ ਲੈ ਵੀ ਹੱਥੋਂ ਵਾਲਿਆ ਵੀ ਬਾਲ ਟਿਕਾਣੇ ਦੀ ਪਾਦੀ ਹੈ।
ਆਓ ਵਾਕਈ ਕਹਿੰਦੇ ਕਿਤੇ ਕਿਰਨ ਵਰਗਾ ਲੁਧਿਆਣੇ ਦਾ ਧੁੰਨਾ ਧੌਲੇ ਵਾਲਾ ਸੁੱਖੀ। ਬੱਲੇ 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 ਬੱਲੇ।
ਬੱਲੇ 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 ਬੱਲੇ।
4, ਦੋ ਵਾਲਾ ਦੋ ਚੌਕੇ ਲੱਗੇ ਬਈ।
ਧੂਰੀ ਵਾਲਾ ਗੱਡੀ ਕਰ ਲੁਧਿਆਣੇ ਵਾਲਾ ਕਹਿੰਦਾ, ਕੋਈ ਗੜਗਾਮਾ ਵਾਲਾ ਕਹਿੰਦਾ ਪੈਂਦੀ ਬਾਲ। ਬੱਲੇ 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 ਬੱਲੇ।
ਏ ਤਾਂ ਆਪਸ ਹੀ ਐਂਟਰੀਆਂ ਖੇਡਦੇ ਆ।
ਹਾਂ ਹਾਂ, ਧਰਤੀ ਭੋਗਪੁਰ ਦੀ ਹੈ,
ਏ ਠਾ
ਲੁਧਿਆਣਾ VS ਲੁਧਿਆਣਾ ਬਾਈ।
ਲੁਧਿਆਣੇ ਗੱਭਰੂ ਦੀ ਬਾਲ ਹੈ। ਜ਼ੋਰਦਾਰ ਹਿੱਟ ਖੇਡੀ ਹੈ, ਪਰ ਫੀਲਡਰ
ਆਓ ਰਣ
4,
ਭੱਜਿਆ।
ਚਾਰ ਪੱਕੀ ਮੰਡੀ ਐ, ਇੱਥੇ ਨਹੀਂ ਰੁਕਦੀ ਕਦੇ।
19 ਆ ਗਏ ਵੀਰੇ ਪਹਿਲੇ ਓਵਰ ਚ।
ਧੌਲੇ ਵਾਲਾ ਮੇਰੇ ਵੀਰੋ ਮੁੰਡਾ ਸੁੱਖੀ ਜ਼ਿਲ੍ਹੇ ਕਦੇ ਬਰਨਾਲੇ ਦਾ ਵੀ
ਆ ਸ਼ਾਟ ਯਾਰ,
ਬਰਨਾਲੇ ਚੱਲੀਏ ਐਨ ਕਦੇ ਕੈਲਗਰੀ ਚ ਚੜ੍ਹਾਲ।
ਓ ਬੱਲੇ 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 ਬੱਲੇ, ਪਰ ਧੌਲੇ ਵਾਲਾ, ਧੌਲੇ ਵਾਲਾ
ਉਧਰ ਫੈਸਰੀ ਸਪੇਨ ਤੇ ਨਾਲ ਭਰਾ ਸਾਡਾ ਵੀ ਦਿਲ ਵਾਲੋਂ ਕੇ ਦਿਲ ਕਾ ਕਰਾਰ ਲੂਟਨੇ, ਮੈਂ ਆਈ ਹੂੰ ਯੂਪੀ
2 ਜਾਂ 3 3 ਹੋਏ।
ਬਿਹਾਰ ਲੂਟਨੇ
ਬਿਹਾਰ ਲੂਟਨੇ। ਬੜੇ ਮੈਂ ਚਲਾ ਵੱਡਾ
ਪਟਾ ਚੜਾਈ ਬੈਠਾ।
ਏ ਬੱਲੇ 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 ਰਨ ਫੇਰ ਚਾਰ ਖੇਡ ਦੇ ਮੈਦਾਨ ਅੰਦਰ ਗੜਗਾਮਾ ਵਾਲਾ ਹੈ ਨਾ ਭਰੋ ਆਦਮਪੁਰੀਆ। ਏ ਸ਼ਾਬਾਸ਼ ਸ਼ਾਬਾਸ਼। ਹੱਲਾ ਹੱਲਾ ਗੁੱਲਾ ਹੋ। ਆਓ ਬਾਲ ਕਹਿੰਦੇ ਪਾਉਣ ਦੇ ਲਈ ਬੱਲੇ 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 ਬੱਲੇ।
ਬੱਲੇ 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 ਬੱਲੇ,
ਆਓ ਰਨ ਕਹਿੰਦੇ ਖੇਡ ਦੇ ਮੈਦਾਨ ਅੰਦਰ ਦਾ ਪੈਂਦੀ ਬਾਲ ਬੱਲੇ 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 ਬੱਲੇ।
ਚਾਰ ਜੁੜ ਗਿਆ, ਚਾਰ।
ਓਹੋ
ਮੌਕਾ, ਮੌਕਾ, ਮੌਕਾ ਵੀ ਲਿਆ।
ਉਹ ਜਿਹੜਾ ਸਾਡੇ ਪੰਪਾਂ ਚ ਆ ਗਿਆ ਗੜਗਾਵਾਂ ਵਾਲਾ, ਸਮਝ ਲਓ ਟਾਈਮ ਨਾਲ ਮਾਂਜਿਆ ਗਿਆ। ਉਹੀ ਬੜਾ ਵੱਟ ਹੋਇਆ।
ਬਾਲ ਤੇ ਛੱਕਾ ਆਸ਼ੂ ਵੱਲੋਂ 500 ਦਾ, ਰੋਹਿਤ ਦੀ ਬਾਹਰ ਹੈ, ਪਰ ਧੌਲੇ ਵਾਲਾ, ਧੌਲੇ ਵਾਲਾ
ਓ ਬੱਲੇ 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 ਬੱਲੇ, ਰਾਹ 'ਚ ਹੀ ਸੁੱਟ ਲਈ ਓਏ ਰੋਹਿਤ। ਦਿੱਤਾ ਜਾਣੇ ਦੂਜਾ ਦੂਜਾ ਦੂਜਾ।
ਟੱਪ ਗਈ ਓਏ। ਚਾਰ ਜੁੜ ਗਏ ਆ, ਚਾਰ ਗਾਣੇ ਲੱਗੂ। ਰੋਹਿਤ ਦੀ ਬਾਹਰ ਆ, ਸਾਹਮਣੇ ਸੁੱਖੀ ਧੌਲੇ ਵਾਲਾ ਕਰਦਾ ਟਰਾਈ।
ਏ ਬੱਲੇ, ਰੋਹਿਤ ਦੀਆਂ ਦੋ ਵਿਕਟਾਂ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਵੰਸ ਮੋਰ। ਏ
ਧੌਲੇ ਵਾਲਾ
ਹਾਇਓ ਮੇਰਾ ਰੱਬਾ, ਹਾਇਓ ਮੇਰੇ ਰੱਬਾ, ਫੈਸਲੇ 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 ਐ। ਏ
ਓਏ ਹੋਏ ਹੋਏ, ਆਦਮ ਖੋਰ
ਹੱਲਾ ਹੱਲਾ ਗੁੱਲਾ ਹੋ।
ਆ ਓਏ, ਆ ਕਿੱਥੇ ਮਾਰਦੀ ਪਤੰਦਰ ਨੇ।
ਹਰੀ ਦਾ ਕਾਕਾ ਸਾਹਮਣੇ ਅਸਲਪੁਰੀਆ ਲੈਫਟੀ। ਏ
ਚਾਰ ਜੁੜ ਗਿਆ, ਚਾਰ ਜੁੜ ਗਿਆ ਹੱਥੋਂ ਵਾਲਾ।
ਮੋਟਰਸਾਈਕਲ ਇੱਕ ਫੋੜ ਦਾ ਜੇਤੂ ਸ਼ਿਵਪੁਰੀ ਦਾ ਏ
ਇੱਕ ਹੋਰ।
ਸਾਬਤਾ ਐਨ ਬੱਲੇ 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 ਬੱਲੇ। ਉਹ ਪਿੰਡ ਵਾਲੇ 2100 ਦੇ ਦੋ ਵਿਕਟ ਆਊਟ ਕਰਨਾ ਆਦਮਪੁਰੀਆ ਓਵਰ ਦੇ ਵਿੱਚ। ਬੱਲੇ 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 ਬੱਲੇ
ਬੱਲੇ ਬੱਲੇ ਬੱਲੇ ਬੱਲੇ ਬੱਲੇ, ਧੂਰੀ ਵਾਲਿਆ, ਹਾਏ।
ਓਏ, ਫੜ ਲਿਆ ਬਾਈ, ਹੁਣ ਫੜ ਲਿਆ ਧੂਰੀ ਵਾਲੇ ਨੇ।
ਆਦਮਪੁਰੀਆ।
ਸਲਪੁਰੀਆ।
ਬੱਲੇ ਬੱਲੇ ਬੱਲੇ
ਮੈਨੂੰ ਨੰਬਰ ਲਾਉਂਦਾ ਤੇ 500।
ਆ ਸ਼ਾਟ।
ਬਹੁਤ ਬੱਲੇ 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 ਬੱਲੇ।
ਤੁਹਾਡਾ 500 ਇੱਕ ਵੱਡਾ ਮੈਚ, ਵੱਡੀ ਟੱਕਰ। ਏ
ਸ਼ਾਟ।
ਮੈਨੂੰ ਲੱਗਦਾ ਪਹਿਲੀ ਤੇ ਕਰਾਤਾ ਹੱਲਾ ਗੁੱਲਾ।
ਕੀ ਆ?
ਏ ਹਾਏ ਭਾਜੀ, ਸਮਝਾ ਲਓ ਇਹਨੂੰ। ਸਾਡੇ ਭਰਾ ਕਦੇ ਜਸਰੀ ਹੋਣੀ ਸਪੇਨ ਵਾਲੇ ਸਨੀ ਅਸਲਪੁਰ। ਬੱਲੇ ਬੱਲੇ ਬੱਲੇ, ਪਹਿਲਾ ਵੱਜ ਗਿਆ ਦੋ ਛੱਕੇ ਰੁਪਈਆ।
ਪੈਂਦੀ ਹੋਈ ਬਾਲ ਖੇਡ ਮੈਦਾਨ ਅੰਦਰ, ਹੁਣ ਸਾਹਮਣੇ ਲਾਵਾ ਸਲਪੁਰੀਆ, ਬਾਲ ਟਿਕਾਣੇ ਦੀ ਆ।
ਇਹਨੇ ਸਮਾਪਤ।
ਦੱਸੋ ਜੀ ਤਾਰੀ ਕਿੰਨੇ ਬਣ ਗਏ ਆ?
ਗੱਗੂ ਗਿੱਲ VS ਹਰਮਨ ਧੂਰੀ। ਏ ਪਹਿਲੀ ਬਾਲ ਸਿਰੇ ਦੀ।
ਕਰੋਨਾ ਵਾਲਾ ਰੁਪਈਆ 500।
ਏ ਦੂਜੀ ਬਾਲ, ਰਨ 6, ਵੱਜ ਗਿਆ 500 ਦਾ ਛੱਕਾ।
ਉਹ ਛੱਕਾ ਵੱਜ ਗਿਆ ਹਥੋਲ ਵਾਲਾ, ਦੇਖ ਲੈ ਵੀ ਸਾਡੇ ਕਿ ਮੈਨੂੰ ਲੱਗਦਾ ਵੀ 19 ਕੁ ਛੱਕੇ ਰਹਿ ਗਏ ਪੈਂਦੀ ਹੋਈ ਬਾਲ, ਮੌਕਾ ਮੌਕਾ।
ਵਾਲਾ 6 ਹੋ ਗਏ। ਮੌਕਾ ਸ਼ਰਤਾ।
ਫੜਿਆ ਚੰਦਰਿਆ ਕੈਚ।
ਗੱਗੂ ਵਿਚਾਰਾ ਕੀ ਕਰੇ ਹੁਣ?
ਉਹਨੇ ਬੁਲਾਰੇ ਦੇ ਲਈ ਜਿਹੜੇ ਕੀਤੇ ਗਏ ਆ।
3 ਬਾਲਾਂ 10 ਹੋ ਗਏ ਬਾਈ।
ਉਧਰ ਕਾਮਰੇਡ ਸਾਹਿਬ ਦਾ
ਫੇਰ 4।
ਉਹਨਾਂ ਦਾ ਬਹੁਤ ਵੱਡਾ
ਮੰਗਾ ਇੱਕ 13।
4 ਬੋਲਾਂ 14 ਹੋ ਗਏ ਬਾਈ। ਏ ਹਾਏ ਓ ਮੇਰੇ ਰੱਬਾ, ਇੱਕ ਹੋਰ ਬੁਰੀ ਤੇ ਆਇਆ ਧੂਰੀ ਵਾਲਾ।
ਧੂਰੀ।
5 ਬੋਲਾਂ ਬਾਈ, ਇੱਕ ਹੋਰ ਪਾਤੇ 28 ਪਹਿਲੇ ਓਵਰ 'ਚ ਹੀ।
ਪੈਂਦੀ ਹੋਈ ਬਾਲ ਖੇਡ
ਹੱਲਾ ਗੁੱਲਾ ਹੋ ਗਿਆ।
ਨੂਰਪੁਰ ਚੱਠਾ ਦੇ ਲਾਂਗੂ ਮੰਡੀ ਪਰ ਲੁਧਿਆਣੇ ਵਾਲਾ।
ਨੂਰਪੁਰ ਚੱਠੇ ਦੀ ਬਾਲ ਹੈ ਜੀ। ਠੀਕ ਹੈ ਸਰ, ਨੂਰਪੁਰ ਚੱਠੇ ਦੀ ਬਾਲ ਹੈ।
ਦੇਖ ਲੈ ਵੀ।
ਭੁੱਖ ਲੱਗੀ ਹੋਈ ਆ।
ਇਹ
ਆਈ ਫਿੰਗਰ ਫਿੰਗਰ ਹੈਗਾ ਸਰ।
ਪਰ ਬਾਬਾ ਵੇਖ, ਉਹ ਕਹਿੰਦਾ ਪਹਿਲਾਂ ਛੱਕਾ ਸੀ ਇੱਕ ਵੱਧ ਖਾਊ ਨੋ ਸੱਟ ਕੇ ਦੇਖ ਉਹ ਨੋ ਬਾਲ ਤੇ ਰੁਪਈਆ ਕਹਿੰਦੇ 500 ਫ੍ਰੀ ਹਿੱਟ। ਬੱਲੇ ਬੱਲੇ ਬੱਲੇ।
ਵਾਹ ਯਾਰ।
ਏ ਠਾ ਏ
ਵੀ ਰਨ ਤਾਂ ਮੋੜ ਕੇ ਰੇਂਜ ਲੈ ਜਾਂਦੇ ਆ, ਪਰ ਪੈਂਦੀ ਹੋਈ ਬਾਲ ਟਿਕਾਣੇ ਦੀ ਆ।
ਇਹ ਆ ਕੁਨਾਲ ਕਹਿੰਦੇ ਲੁਧਿਆਣੇ ਵਾਲਾ ਹੈ। ਫਿਕਰ ਕਰਨਾ ਧੌਲੇ ਵਾਲਾ ਤੇ ਰੁਪਈਆ 2100 ਚੱਲਦੇ ਓਵਰ ਤੇ।
ਹਾਏ ਓਏ ਮੇਰੇ ਰੱਬਾ,
ਓ ਦੇਸੀ ਇੰਜਨ ਵਲਾਇਤੀ ਡੱਬਾ
ਦਬਾਬੇ 'ਚ ਗਰਦ ਕੱਢੀ ਆਉਂਦੇ ਓਏ।
ਛੱਕਾ ਦੂਜਾ ਵੱਜ ਗਿਆ।
ਆਓ ਦੂਜਾ ਵੱਜ ਗਿਆ, ਦੋ ਮੈਨੂੰ ਲੱਗਦਾ ਧੌਲੇ ਵਾਲੇ ਨੇ 2100 ਕੱਟ।
ਵੀ ਹੱਥੋਂ ਯਾਰ ਆ
ਲਾਈਕ ਕਰ ਦੋ, ਸਬਸਕ੍ਰਾਈਬ ਕਰ ਦੋ ਸਾਰੇ ਬਾਈ। ਸ਼ਾਟ ਯਾਰ, ਰਨ 4।
ਚਾਰ ਜੁੜ ਗਿਆ, ਚਾਰ ਜੁੜ ਗਿਆ ਤੇ 500 ਮੁਗਲ ਭਾਰੀ ਦਾ ਪਾ ਕੇ ਪੂਰਾ 1000 ਹੱਥੋਂ ਯਾਰ।
ਸ਼ਾਟ ਯਾਰ।
ਬੱਲੇ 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 ਬੱਲੇ।
ਇਹਦਾ ਪੰਜਾਂ ਹੀ ਨਬੇੜਾਂ ਨੂੰ ਫਿਰਦੇ ਆ।
ਛੱਕਾ ਇੱਕ ਹੋਰ ਵੱਜ ਗਿਆ।
ਹਾਏ ਉਹਦੇ ਬੱਜੇ ਨਾ ਜਾ ਕੇ ਤੇ ਰੁਪਈਆ 2100 ਆ ਧੂਰੀ ਵਾਲਿਆ।
ਓ ਸ਼ਾਟ ਪਰ ਥੱਲੇ ਬਾਬਾ।
ਆਹ ਖੋਲ ਤੇ ਬਦਲਾ ਲੈਣਾ ਪੈਣਾ ਏ। ਹਾਏ ਓ ਮੇਰਾ ਰੱਬਾ, ਹਾਏ ਓ ਮੇਰਾ ਰੱਬਾ।
ਲਾ ਦਿਆ ਗੱਲ ਟਿਕਾਣੇ, ਛੱਕਾ ਵੱਜ ਗਿਆ ਹੱਥੋਂ ਵਾਲਿਆ।
ਦੇ ਦਾਰਾ ਮੱਸੀ ਵਾਲਿਆਂ ਦਾ ਵੀ ਧੰਨਵਾਦ ਹੈ। ਇਹ ਪਹਿਲਾ
ਉਹ ਪਹਿਲਾ ਵੱਜ ਗਿਆ, ਪਹਿਲਾ ਵੱਜ ਗਿਆ।
ਲੈ ਵੀ ਦਰਸ਼ਕੋ ਕਰ ਲੋ ਟਰਾਈ ਸਿੰਘ।
ਓ ਰਮਜ਼ਾਨ।
ਬੱਲੇ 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 ਬੱਲੇ
ਓ ਬੱਲੇ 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 ਬੱਲੇ।
ਏ 500, ਏ ਬੱਲੇ ਬੱਲੇ, 2100 2100 2100।
ਸ਼ਾਟ ਯਾਰ।
ਓਏ ਏ ਕਮਲ ਏ
ਵੱਜ ਗਿਆ ਬਾਈ, ਤਿੰਨ ਛੱਕੇ ਲੱਗ ਗਏ।
ਏ ਹਾਏ ਓਏ ਮੇਰੇ ਰੱਬਾ।
ਛੱਕੇ ਮੈਨੂੰ ਲੱਗਦਾ ਵੀ ਹੱਥੋਂ ਵਾਲਾ ਸਾਹਮਣੇ ਲੁਧਿਆਣੇ ਵਾਲਾ ਧੁੰਨਾ ਆ ਗਿਆ।
ਏ ਤੋੜਤਾ।
ਓਏ ਮੋੜਤਾ ਯਾਰ, ਮੁਗਲ ਭਾਰੀ ਸ਼ੇਰਾ ਆੜ੍ਹਤੀਆ ਵੀ ਆ ਗਿਆ। ਦੇਖ ਲਓ ਵੀ ਸ਼ੇਰਾ ਆੜ੍ਹਤੀਆ ਵੀ ਆ ਗਿਆ, ਵੱਡੀ ਹਿੱਟ ਖੇਡੀ ਆ।
ਆਓ ਰਨ ਕਹਿੰਦੇ ਚਾਰ।
ਚਾਰ ਜੁੜ ਗਿਆ, ਚਾਰ ਜੁੜ ਗਿਆ। ਹੁਣ ਮੈਨੂੰ ਲੱਗਦਾ ਵੀ 11 ਕੀ ਰਹਿ ਗਿਆ।
ਆਓ ਕਦੇ ਖਿਡਾਰੀ ਦਾ ਸੁੱਖੀ ਪਾਉਂਦਾ ਵੱਡੇ ਮੇਲਿਆਂ ਤੇ।
ਬਾਈ, ਲਾਲੜੂ ਦਾ ਅਗਲਾ ਮੈਚ ਆ।
ਬੱਲੇ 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 ਬੱਲੇ। ਮੰਡੀ ਵਾਲੇ ਲੁਟੇਰੇ ਗਿਆ 11 2023 ਦੇ ਵਿੱਚ 50 ਲੱਖ ਦੇ ਕਰੀਬ ਪ੍ਰਾਈਜ਼ ਜਿੱਤੇ ਉਹਨਾਂ ਨੇ ਤੇ ਜਿੱਥੇ ਜਿੱਥੇ ਆਉਂਦੇ ਆ।
ਇਹਨਾਂ ਨੇ ਸਾਰਾ ਰਾਜਸਥਾਨ ਪੰਜਾਬ ਹਰਿਆਣਾ ਹੀ ਲੁੱਟਿਆ ਪਿਛਲੇ ਸਾਲ।
ਜਿੱਤ ਗਿਆ ਬਾਈ, ਪਹੁੰਚ ਗਈ ਆਦਮਪੁਰ ਫਾਈਨਲ।